ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਹਰਾਜ ਪਿੰਡ ਤੋਂ। ਦੋਸਤੋ, ਮੇਰੇ ਆਪਣੇ ਪਿੰਡ ਤੋਂ ਆ। ਇੱਕ ਘਰੇਲੂ ਪਰਿਵਾਰ ਦੇ ਘਰੇ ਗੱਭਣ ਮੱਝ ਵਿਕਾਊ ਆ ਦੋਸਤੋ। ਪ੍ਰੋਪਰ ਡਿਟੇਲ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪਿੰਡ ਹਰਾਜ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤਹਿਸੀਲ ਵੀ ਦੋਸਤੋ ਮੁਕਤਸਰ ਸਾਹਿਬ ਆ। ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਬਾਈ? ਠੀਕ ਆ। ਨਾਂ ਦੱਸ ਦੀਂ ਬਾਈ।
ਬਲਵਿੰਦਰ ਸਿੰਘ ਹਕੂਮਤ ਸਿੰਘ ਆ ਬਈ।
ਠੀਕ ਆ, ਤੇ ਨੰਬਰ ਵੀ ਦੱਸ ਦੀਂ ਬਾਈ।
62846 42570।
ਠੀਕ ਆ, ਤੇ ਮੱਝ ਘਰ ਦੀ ਹੈ ਬਾਈ?
ਹਾਂ ਬਈ, ਘਰ ਦੀ ਹੈ।
ਠੀਕ ਆ, ਕਿੰਨਵਾਂ ਸੂਆ ਸੂਣਾ ਬਾਈ?
ਚੌਥਾ ਸੂਆ ਸੂਣਾ ਬਈ ਹੁਣ।
ਠੀਕ ਆ, ਚੌਥਾ ਸੂਆ ਸੂਣਾ। ਠੀਕ ਆ, ਦੁੱਧ ਕਿੰਨਾ ਕੁ ਪਾ ਦਿੰਦੀ ਹੈ ਬਾਈ?
ਦੁੱਧ ਬਈ 12 ਕਿਲੋ ਹੈਗਾ, ਪਿਛਲੇ ਸੂਏ ਸੀਗਾ।
12 ਕਿਲੋ ਦੇ ਲਗਭਗ ਪਾ ਦਿੰਦੀ। ਦਿਨ ਕਿੰਨੇ ਲੈ ਜੂ ਬਾਈ?
ਦਿਨ ਬਈ ਬਸ ਚਾਰਾਂ ਕੁ ਦਿਨਾਂ ਸੂ ਪਊਗੀ।
ਠੀਕ ਆ, ਲਓ ਵੀ ਚਾਰਾਂ ਕੁ ਦਿਨਾਂ ਤਾਈਂ ਸੂ ਪਊਗੀ। ਹਵਾਨੇ ਦੀ ਜੱਜਮੈਂਟ ਕਰਾ ਦਿੰਦੇ ਆ। ਕੁੰਡਾ ਸਿੰਗ ਆ ਦੋਸਤੋ, ਤੇ ਚੰਗੇ ਕੱਦ ਕਾਠ ਦੇ ਵਿੱਚ ਆ, ਕੋਈ ਛੋਟੀ ਨਹੀਂ ਦੋਸਤੋ। ਥਣਾਂ ਦਾ ਸਾਈਜ਼ ਆ ਵੇਖ ਸਕਦੇ ਆ, ਇੱਕੋ ਜਿਹੇ ਥਣ ਆ ਦੋਸਤੋ ਚਾਰੇ। ਜੇ ਗੱਲ ਕਰੀਏ, ਸਾਫ ਸੁਥਰੀ ਝੋਟੀ ਆ। ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊਗੀ। ਵੇਖ ਸਕਦੇ ਆ, ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਦੋਸਤੋ। ਬਾਕੀ ਦੋਸਤੋ 5-4 ਦਿਨ ਨਾਲ ਜਾਂਦੀ ਹੈ ਤਾਂ ਹਵਾਨਾ ਇਹਨੇ ਕਰਮਾਂ ਵਾਲੀ ਨੇ ਹੋਰ ਵੀ ਸੋਹਣਾ ਬਣਾ ਜਾਣਾ। ਦੇਖ ਸਕਦੇ ਆ, ਮਗਰਲੇ ਪਾਸੇ ਨੂੰ ਵੀ ਹਵਾਨਾ ਚੰਗਾ। ਦੋਵੇਂ ਪਾਸਿਆਂ ਤੋਂ ਤੁਹਾਨੂੰ ਅਨੁਮਾਨ ਕਰਾ ਦਿੰਨੇ ਆ। ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਮੱਝ ਪਸੰਦ ਆਊਗੀ। 12 ਕਿਲੋ ਦੇ ਲਗਭਗ ਇਹ ਮੱਝ ਦੁੱਧ ਪਾ ਦਿੰਦੀ ਆ। ਚੌਥਾ ਸੂਆ ਸੂਣੀ ਆ। ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਲੈ ਬਈ ਖੋਲ੍ਹੀਂ, ਤੋਰ ਕੇ ਇੱਕ ਵਾਰੀ ਗੇੜਾ ਕਢਵਾ ਦੀਂ। ਲਓ ਬਈ, ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਤੁਰੀ ਜਾਂਦੀ ਤੋਂ ਹਵਾਨੇ ਦੀ ਜਿਹੜੀ ਜੱਜਮੈਂਟ ਆ ਤੁਹਾਨੂੰ ਹੋ ਜਾਣੀ ਆ। ਦੇਖ ਸਕਦੇ ਆ, ਬਿਲਕੁਲ ਸਾਫ ਸੁਥਰਾ ਹਵਾਨਾ ਤਿਆਰ ਕੀਤਾ ਹੋਇਆ। ਬੰਦ ਹੈ। ਬਈ ਰੇਟ ਕੀ ਕਰਾਂਗੇ ਇਹਦਾ?
ਰੇਟ ਬਈ 90,000 ਰੁਪਏ।
90,000 ਰੁਪਏ। ਠੀਕ ਆ, ਮਾਣ ਤਾਨ ਕਰ ਦਿਆਂਗੇ?
ਹਾਂ।
ਠੀਕ ਆ, ਲਓ ਵੀ 90,000 ਰੁਪਏ ਰੇਟ ਆ, ਮੌਕੇ ਤੇ ਮਾਣ ਤਾਨ ਹੋ ਜੂ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਦੋਸਤੋ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।